ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਲਈ ਦਾਖਲੇ ਲਈ ਤੀਸਰੀ ਕਾਉਂਸਲਿੰਗ ਆ ਚੁੱਕੀ ਹੈਗੀ ਤੇ ਕੱਲ ਨੂੰ ਤੀਸਰੀ ਕਾਉਂਸਲਿੰਗ ਦਾ ਪਹਿਲਾ ਦਿਨ ਆ, ਜਾਣੀ ਕਿ ਨੌਂ ਸੱਤ ਪੱਚੀ ਨੂੰ। ਇਹਦੇ ਵਿੱਚ ਕਿਹੜੇ ਕਿਹੜੀ ਕੈਟਾਗਰੀ ਦੀ ਕੱਲ ਜਿਹੜੀ ਕਾਉਂਸਲਿੰਗ ਹੋਏਗੀ, ਉਸ ਸੰਬੰਧੀ ਚਾਨਣਾ ਪਾਉਣੇ ਆ। ਡਿਸੇਬਲਡ ਕੈਟਾਗਰੀ ਆ ਜੀ ਸਭ ਤੋਂ ਪਹਿਲਾਂ ਲੜਕੀਆਂ ਦੇ ਵਿੱਚ ਮੈਰਿਟ ਨੰਬਰ ਇੱਕ ਤੋਂ ਲੈ ਕੇ ਬਾਰਾਂ, ਲੜੀ ਨੰਬਰ ਵੀ ਇਹਨਾਂ ਦਾ ਇੱਕ ਤੋਂ ਲੈ ਕੇ ਬਾਰਾਂ ਤੇ ਅੰਕ ਉੱਪਰਲੇ ਤਿਰਾਸੀ ਆ ਤੇ ਹੇਠਲੇ ਹੈਗੇ ਨੇ ਤਰਵੰਜਾ। ਸਕਰੀਨ ਤੇ ਵੇਖ ਰਹੇ ਹੋ ਤੁਸੀਂ। ਜੇਕਰ ਪਹਿਲੀ ਵਾਰ ਆਏ ਹੋ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਇਆ ਕਰੇਗੀ। ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਲੜਕੇ ਮੈਰਿਟ ਨੰਬਰ ਇੱਕ ਤੋਂ ਲੈ ਕੇ ਪੰਜ ਤੱਕ ਨੇ। ਇਹ ਜਿਹੜਾ ਡਿਸੇਬਲਡ ਵਾਲਾ ਵੇਖ ਰਹੇ ਹਾਂ ਆਪਾਂ, ਲੜੀ ਨੰਬਰ ਇੱਕ ਤੋਂ ਲੈ ਕੇ ਪੰਜ, ਸਿਰਫ ਪੰਜ ਹੀ ਨੇ। ਅੰਕ ਉੱਪਰਲੇ ਇੱਕ ਸੌ ਤਿੰਨ, ਹੇਠਲੇ ਅਠਵੰਜਾ ਨੇ। ਇਸ ਤਰ੍ਹਾਂ ਪ੍ਰਾਈਵੇਟ ਕੈਟਾਗਰੀ ਲੜਕੀਆਂ ਦੇ ਵਿੱਚ ਮੈਰਿਟ ਨੰਬਰ ਇੱਕ ਤੋਂ ਲੈ ਕੇ ਤਿੰਨ ਸੌ ਸੈਂਤੀ, ਲੜੀ ਨੰਬਰ ਤੇਰਾਂ ਤੋਂ ਲੈ ਕੇ ਤਿੰਨ ਸੌ ਉਣੰਜਾ ਤੱਕ ਬਣਦੇ ਆ। ਅੰਕ ਉੱਪਰਲੇ ਇਹਨਾਂ ਦੇ ਬਣਦੇ ਆ ਇੱਕ ਸੌ ਬਾਈ ਤੇ ਹੇਠਲੇ ਬਣਦੇ ਆ ਤਰਵੰਜਾ। ਇਸ ਤਰ੍ਹਾਂ ਲੜਕੇ ਪ੍ਰਾਈਵੇਟ ਕੈਟਾਗਰੀ ਦੇ ਵਿੱਚ ਮੈਰਿਟ ਨੰਬਰ ਇੱਕ ਤੋਂ ਲੈ ਕੇ ਦੋ ਸੌ ਉਨਤਾਲੀ ਤੱਕ ਤੇ ਲੜੀ ਨੰਬਰ ਛੇ ਤੋਂ ਲੈ ਕੇ ਦੋ ਸੌ ਚੁਤਾਲੀ ਤੱਕ, ਅੰਕ ਉੱਪਰਲੇ ਇੱਕ ਸੌ ਚੌਂਤੀ ਬਣਦੇ ਆ ਤੇ ਹੇਠਲੇ ਅੰਕ ਇਹਨਾਂ ਦੇ ਤਰਵੰਜਾ ਬਣਦੇ ਆ। ਇਸ ਤਰ੍ਹਾਂ ਡਬਲਯੂ ਐਚ ਐਚ ਕੈਟਾਗਰੀ ਲੜਕੀਆਂ ਦੇ ਵਿੱਚ ਆਉਂਦੀ ਆ, ਲੜੀ ਮੈਰਿਟ ਨੰਬਰ ਇੱਕ ਤੋਂ ਲੈ ਕੇ ਦੋ ਸੌ ਚੁਰਾਨਵੇਂ, ਲੜੀ ਨੰਬਰ ਤਿੰਨ ਸੌ ਪੰਜਾਹ ਤੋਂ ਲੈ ਕੇ ਛੇ ਸੌ ਤਰਤਾਲੀ, ਅੰਕ ਉੱਪਰਲੇ ਇੱਕ ਸੌ ਤੇਰਾਂ ਤੇ ਅੰਕ ਹੇਠਲੇ ਤਰਵੰਜਾ ਬਣਦੇ ਆ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਆਪਾਂ ਅੱਗੇ ਸ਼ੇਅਰ ਕਰੀਏ। ਜੇਕਰ ਚੈਨਲ ਤੇ ਪਹਿਲੀ ਵਾਰ ਆ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਗੇ ਤੋਂ ਹੋਰ ਵੀਡੀਓ ਤੁਹਾਡੀ ਜਿਹੜੀ ਸੇਵਾ ਦੇ ਵਿੱਚ ਪ੍ਰਦਾਨ ਕੀਤੀਆਂ ਜਾਣਗੀਆਂ। ਵੱਧ ਤੋਂ ਵੱਧ ਆਪਾਂ ਵਿਦਿਆਰਥੀਆਂ ਤੱਕ ਵੀਡੀਓ ਸ਼ੇਅਰ ਕਰੀਏ, ਹਾਲ ਤੱਕ ਜਿਹੜੀ ਸਭ ਤੱਕ ਜਾਣਕਾਰੀ ਪਹੁੰਚੇ ਇਹ। ਤੇ ਕੱਲ੍ਹ ਨੂੰ ਜਿਹੜੀ ਕਾਉਂਸਲਿੰਗ ਸ਼ੁਰੂ ਹੋ ਰਹੀ ਹੈ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਨੌਂ ਸੱਤ ਪੱਚੀ ਨੂੰ, ਤੀਸਰੀ ਕਾਉਂਸਲਿੰਗ ਜਿਹੜੀ ਤੁਹਾਨੂੰ ਡਿਟੇਲ ਸਾਂਝੀ ਕੀਤੀ ਹੈ। ਧੰਨਵਾਦ, ਸ਼ੁਕਰੀਆ।